ਜਿਹੜੀ ਕਰੋਨਾ ਦੀ ਬਿਮਾਰੀ ਦੁਬਾਰਾ ਹੁਣ ਦਸਤਕ ਜਿਵੇਂ ਦੇ ਰਹੇ ਹੈ ਜਾਂ ਕੇਸ ਆ ਰਹੇ ਹੈ, ਤਾਂ ਉਹ ਬਿਮਾਰੀ ਜਿਹੜੀ ਆਪਾਂ ਪਹਿਲਾਂ ਵੀ ਆਪਣੇ ਦੋ ਹਜ਼ਾਰ ਵੀਹ, ਇੱਕੀ, ਬਾਈ ਦੇ ਵਿੱਚ ਜਿਹੜੀ ਬਿਮਾਰੀ ਫੈਲੀ ਸੀ, ਉਹੀ ਕਰੋਨਾ, ਬਟ ਉਹਦਾ ਜਿਹੜਾ ਵੇਰੀਐਂਟ ਹੈ ਉਹ ਅਲੱਗ ਹੈ। ਅਤੇ ਉਸ ਸੰਬੰਧ ਵਿੱਚ ਜਿਹੜੀ ਵੀ ਆਪਣੀ ਤਿਆਰੀ ਹੈ, ਉਹ ਤਿਆਰੀ ਸਾਰੀ ਪੰਜਾਬ ਸਰਕਾਰ ਨੇ ਤਿਆਰੀ ਉਹਦੀ ਕੀਤੀ ਹੋਈ ਹੈ ਪ੍ਰੋਪਰ ਤਰੀਕੇ ਨਾਲ, ਅਤੇ ਹਸਪਤਾਲਾਂ ਦੇ ਵਿੱਚ ਵੀ ਸਾਰੇ ਤਰ੍ਹਾਂ ਦਾ ਪ੍ਰਬੰਧ ਆਲਰੇਡੀ ਕੀਤਾ ਹੋਇਆ। ਦੇਖੋ, ਪਹਿਲੀ ਗੱਲ ਤਾਂ ਇਹਦੇ ਵਿੱਚ ਹੈ ਕਿ ਇਹ ਜਿਹੜਾ ਕਰੋਨਾ ਦਾ ਵੇਰੀਐਂਟ ਹੈ ਓਮੀਕਰੋਨ, ਠੀਕ ਹੈ, ਇਹ ਹਾਲੀ ਤੱਕ ਜੋ ਵੀ ਆਈਆਂ ਖਬਰਾਂ ਉਹਦੇ ਵਿੱਚ ਘੱਟ ਗੰਭੀਰ, ਮਾਈਲਡ ਹੈ। ਦੂਸਰੀ ਗੱਲ ਹੈ ਕਿ ਜਦੋਂ ਪੈਂਡੈਮਿਕ ਹੋਇਆ ਸੀਗਾ, ਉਸ ਟਾਈਮ 'ਤੇ ਕਾਫੀ ਲੋਕਾਂ ਨੂੰ ਇਮਿਊਨਿਟੀ ਇਹਦੇ 'ਚ ਪਾਰਸ਼ੀਅਲ ਇਮਿਊਨਿਟੀ ਜਾਂ ਫੁੱਲ ਇਮਿਊਨਿਟੀ ਹੈ। ਸੋ ਜ਼ਿਆਦਾਤਰ ਇਫੈਕਟ ਉਹ ਬੰਦੇ ਹੋਣਗੇ ਜਿਨ੍ਹਾਂ ਦੀ ਉਮਰ ਜਿਹੜੀ ਜ਼ਿਆਦਾ ਹੋਏਗੀ ਜਾਂ ਜਿਹੜੇ ਆਲਰੇਡੀ ਕਿਸੇ ਬਿਮਾਰੀ ਨਾਲ ਗ੍ਰਸਤ ਹੋਣਗੇ, ਜਿਨ੍ਹਾਂ ਨੂੰ ਕੋਈ ਸ਼ੂਗਰ ਦੀ ਬਿਮਾਰੀ ਹੋਏਗੀ, ਇਮਿਊਨੋ ਕੰਪਰੋਮਾਈਜ਼ਡ, ਕੋਈ ਕੈਂਸਰ ਦੀ ਦਵਾਈ ਲੈਂਦਾ, ਕੋਈ ਕਿਡਨੀ ਦੀ ਪ੍ਰੋਬਲਮ ਹੈ, ਕੋਈ ਅਸਥਮਾ ਦੀ ਦਿੱਕਤ ਹੈ, ਉਹੋ ਜਿਹੇ ਲੋਕਾਂ ਨੂੰ ਜ਼ਿਆਦਾ ਇਹਦੇ 'ਚ ਦਿੱਕਤ ਆ। ਓਲਡ ਏਜ ਹੈ, ਉਹਨਾਂ ਨੂੰ ਦਿੱਕਤ ਆ ਸਕਦੀ ਹੈ। ਅਦਰਵਾਈਜ਼ ਨੋਰਮਲ ਹੈਲਦੀ ਜਿਹੜਾ ਬੰਦਾ ਹੋਏਗਾ, ਉਹਨੂੰ ਇੰਨੀ ਜ਼ਿਆਦਾ ਦਿੱਕਤ ਨਹੀਂ ਆ ਸਕਦੀ। ਬਾਕੀ ਜਿਵੇਂ ਵੀ ਸਰਕਾਰ ਕੋਈ ਵੀ ਨਵਾਂ ਪ੍ਰੋਗਰਾਮ ਚਲਾਏਗੀ ਜਾਂ ਜਿਸ ਤਰ੍ਹਾਂ ਵੀ ਸਰਕਾਰ ਹਦਾਇਤ ਦੇਗੀ, ਉਸ ਅਕੋਰਡਿੰਗਲੀ ਸਾਡੀ ਤਿਆਰੀ ਪੂਰੀ ਹੈ।
ਪਹਿਲੇ ਨਾਲੋਂ ਕਿੰਨਾ ਕੁ ਇਹਦਾ ਜਿਹੜਾ ਉਹ ਆ ਪ੍ਰਭਾਵ ਹੋਵੇਗਾ?
ਦੇਖੋ ਜੀ, ਪਹਿਲੀ ਗੱਲ ਤਾਂ ਆਪਣੇ ਕੋਲ ਹਾਲੇ ਕੋਈ ਕੇਸ ਨਹੀਂ ਰਿਪੋਰਟ ਹੋਇਆ, ਬਟ ਜੋ ਅਸੀਂ ਪੜ੍ਹਿਆ ਹੈ ਉਹ ਇਹੀ ਹੈ ਕਿ ਜੋ ਆਪਾਂ ਨੇ ਕੁਝ ਸਾਲ ਪਹਿਲਾਂ ਓਨਾ ਸਵੀਅਰ ਨਹੀਂ ਹੋਏਗਾ, ਕਿਉਂਕਿ ਇੱਕ ਹਰਡ ਇਮਿਊਨਿਟੀ ਆਪਾਂ ਨੂੰ ਆਲਰੇਡੀ ਆਪਣੇ ਲੋਕਾਂ 'ਚ ਹੈਗੀ ਆ। ਆਪਾਂ ਨੇ ਸਾਰਿਆਂ ਨੂੰ ਇੱਕ ਵਾਰੀ ਇਸ ਤਰ੍ਹਾਂ ਦੀ ਬਿਮਾਰੀ ਹੋ ਚੁੱਕੀ ਹੈ, ਆਪਾਂ ਨੇ ਵੈਕਸੀਨ ਵੀ ਲਵਾਈ ਹੋਈ ਹੈ। ਸੋ ਇਸ ਕਰਕੇ ਇਸ ਵਾਰੀ ਓਨਾ ਪ੍ਰਭਾਵ ਨਹੀਂ ਪਏਗਾ। ਇਸ ਕਰਕੇ ਜ਼ਿਆਦਾ ਕਮਿਊਨਿਟੀ 'ਚ ਪੈਨਿਕ ਦੀ ਲੋੜ ਨਹੀਂ ਹੈ, ਸਮਝ ਦੀ ਲੋੜ ਹੈ। ਜਿਹੜੀਆਂ ਸਾਵਧਾਨੀਆਂ ਆਪਾਂ ਅੱਗੇ ਪੜ੍ਹੀਆਂ, ਜਿਹੜੀਆਂ ਆਪਾਂ ਕੀਤੀਆਂ, ਉਹ ਤੁਹਾਨੂੰ ਦੁਬਾਰਾ ਯਾਦ ਕਰਾ ਦਿੰਦਾ ਕਿ ਹੱਥ ਧੋਣਾ, ਕੰਮ ਤੋਂ ਆ ਕੇ ਹੱਥ ਧੋਣਾ, ਕਿਸੇ ਨਾਲ ਹੱਥ ਮਿਲਾ ਕੇ ਹੱਥ ਧੋਣਾ, ਮੂੰਹ 'ਤੇ ਮਾਸਕ ਪਾ ਕੇ ਰੱਖਣਾ, ਭੀੜ ਭੜੱਕੇ ਤੋਂ ਬਚਣਾ ਅਤੇ ਸਮਾਜਿਕ ਦੂਰੀ ਬਣਾ ਕੇ ਰੱਖਣਾ। ਜੇ ਇਹ ਚੀਜ਼ਾਂ ਦਾ ਆਪਾਂ ਖਿਆਲ ਰੱਖਾਂਗੇ ਤਾਂ ਆਪਾਂ ਬਿਮਾਰੀ ਤੋਂ ਬਚ ਸਕਦੇ ਹਾਂ। ਜੇ ਕਿਸੇ ਬੰਦੇ ਨੂੰ ਖੰਘ ਜ਼ੁਕਾਮ ਹੈ, ਉਹ ਡਾਕਟਰ ਦੀ ਸਹਾਇਤਾ ਲੈ ਸਕਦਾ ਹੈ, ਅਤੇ ਜੇ ਖੰਘ ਜ਼ੁਕਾਮ ਹੁੰਦੀ ਹੈ ਤਾਂ ਉਸ ਦੇ ਵਿੱਚ ਆਪਣਾ ਰੁਮਾਲ ਦਾ ਯੂਜ਼ ਕਰਨਾ, ਹੈਂਡ ਵਾਸ਼ ਕਰਨਾ, ਇਹ ਸਾਰੀਆਂ ਸਾਵਧਾਨੀਆਂ ਜਿਹੜੀਆਂ ਉਹ ਕਰਨੀਆਂ ਚਾਹੀਦੀਆਂ।